ਟੈਲਾਂ ਤੇ ਪਾਣੀ ਪਹੁੰਚਦਾ?
ਬਿਲਕੁਲ ਨਹੀਂ ਪਹੁੰਚਦਾ ਟੈਲਾਂ ਤੇ ਪਾਣੀ, 1.5 ਸਾਲ ਹੋ ਗਿਆ।
ਅਸੀਂ 30-40 ਜਾਣੇ ਖੜੇ ਆ ਜੀ, ਪੱਤਰਕਾਰ ਨਾਲ ਆ ਬਾਈ।
ਸਰ ਜੀ, ਸਾਡੇ ਤੋਂ ਕੀ ਗਲਤੀ ਹੋਈ ਹੈ ਜੀ? ਅਸੀਂ ਤੁਹਾਨੂੰ ਘੱਟ ਤੋਂ ਘੱਟ 20 ਵਾਰੀ ਬੇਨਤੀਆਂ ਆ ਕੇ ਕੀਤੀਆਂ ਕਿ ਨਹੀਂ ਜੀ? ਨਹੀਂ, ਪਤਾ ਕੀ ਹੈ ਜੀ, ਗੱਲ ਸੁਣੋ ਮੇਰੀ, ਤੁਸੀਂ ਮਸਲੇ ਹੀ ਹੱਲ ਕੀਤੇ ਆ। ਸਾਡੀ ਇੱਕ ਬੇਨਤੀ ਹੈ, ਵੇਖੋ ਵੀ ਘੱਟ ਤੋਂ ਘੱਟ 800 ਤੋਂ 900 ਬੰਦਾ ਕੱਸੀ ਦੇ ਵਿੱਚ ਕੰਮ ਕਰ ਰਿਹਾ ਸੀ। ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਸੀ ਨਾ ਵੀ ਕੱਸੀ 'ਚ ਲੇਬਰ ਕੰਮ ਕਰ ਰਹੀ ਹੈ ਨਰੇਗਾ ਦੀ, ਤੇ ਤੁਸੀਂ ਫਿਰ ਵੀ ਉਸ ਮੌਕੇ ਤੇ ਪਾਣੀ ਕਿਉਂ ਛਡਾਇਆ? ਸਾਨੂੰ ਇਸ ਗੱਲ ਦਾ ਜਵਾਬ ਦਿਓਗੇ ਪਲੀਜ਼?
ਹਾਂਜੀ, ਦੇ ਦੇਣਾ, ਦੇ ਦੇਣਾ।
ਹਾਂਜੀ।
ਐਗਰੀਕਲਚਰ ਵਾਲਿਆਂ ਨੇ ਬਾਈ ਜੀ ਇਹ ਰੌਲਾ ਪਾਇਆ, ਕਹਿੰਦੇ ਵੀ ਪਾਣੀ ਨਹੀਂ ਛੱਡ ਰਿਹਾ ਮਹਿਕਮਾ।
ਠੀਕ ਹੈ ਜੀ।
ਸਾਡੀ ਬਿਜਾਨ ਪ੍ਰਭਾਵਿਤ ਹੋ ਰਹੀ ਹੈ।
ਤੇ ਮੈਨੂੰ ਇੱਕ ਗੱਲ ਦੱਸਿਓ ਜੀ, ਜਦੋਂ ਐਗਰੀਕਲਚਰ ਮਹਿਕਮੇ ਨੇ ਤੁਹਾਨੂੰ ਫੋਨ ਕੀਤਾ, ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਇੱਕ ਦਿਨ ਦਾ ਸਮਾਂ ਮੰਗ ਰਹੇ, ਸਿਰਫ ਸਾਡੇ ਤੋਂ ਇੱਕ ਦਿਨ ਦਾ ਸਮਾਂ ਮੰਗ ਰਹੇ ਆ ਵੀ 75% ਕੱਸੀ ਨਿਕਲ ਚੁੱਕੀ ਆ, ਅਸੀਂ ਸਾਰੇ ਪਿੰਡਾਂ ਨੇ ਸਾਨੂੰ ਲਿਖ ਕੇ ਦੇਤਾ ਵੀ ਅਸੀਂ ਕੱਸੀ ਕੱਢ ਰਹੇ ਹਾਂ, ਸਾਨੂੰ ਇੱਕ ਦਿਨ ਹੋਰ ਦੇ ਦਿਓ, ਤੇ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਨਹੀਂ ਵੀ ਸਾਨੂੰ ਇੱਕ ਦਿਨ ਦੇ ਦਿਓ ਜੀ ਹੋਰ?
ਕਹੀ ਹੈ ਬਾਈ ਜੀ, ਕਹੀ ਹੈ, ਪਰ ਉਹ ਕਹਿੰਦੇ ਵੀ ਯਾਰ ਵੀ ਸਮਾਂ ਹੀ ਹੋਣਾ ਸਾਡਾ ਬਿਜਾਨ ਦਾ, ਮੁੜ ਕੇ ਤੁਸੀਂ ਜੇ ਐਂ ਸਮਾਂ ਲੈ ਲਓਗੇ।
ਸਮਾਂ ਤਾਂ ਉਹਨਾਂ ਦਾ ਹਰ ਵੇਲੇ ਹੁੰਦਾ ਜੀ, ਨਾਲਾਂ ਲੱਗ।
ਨਹੀਂ ਸਰ, ਇੱਕ ਮਿੰਟ ਸਰ, ਮੇਰੀ ਬੇਨਤੀ ਹੈ ਵੀ ਆਪਾਂ ਨੂੰ ਮੈਨੂੰ ਨਾਮ ਦੱਸੋ ਉਸ ਚੀਫ ਸਾਹਿਬ ਦਾ ਜਿਨ੍ਹਾਂ ਨੇ ਤੁਹਾਨੂੰ ਇਹ ਗੱਲ ਕਹੀ ਹੈ, ਤਾਂ ਕਿ ਅਸੀਂ ਉਹਨਾਂ ਤੱਕ ਪਹੁੰਚ ਕਰੀਏ।
ਨਹੀਂ, ਚੀਫ ਐਗਰੀਕਲਚਰ ਨੇ ਚਿੱਠੀ ਲਿਖੀ ਸੀ ਨਾ ਸਾਨੂੰ ਵੀ ਪਾਣੀ ਛੱਡੋ ਯਾਰ, ਕੱਖਾਂ ਵਾਲੀ ਬੰਦ ਪਈ ਹੈ ਤੁਹਾਡੀ।
ਨਹੀਂ, ਚਿੱਠੀ ਲਿਖਣ 'ਚ ਤਾਂ ਫਿਰ ਚਿੱਠੀ ਲਿਖਣ 'ਚ ਤਾਂ ਐਕਸੀਅਨ ਸਾਹਿਬ ਇੱਕ ਦਿਨ ਲੰਘ ਸਕਦਾ ਹੈ। ਤੁਸੀਂ ਉਹਨਾਂ ਨੂੰ ਜਵਾਬ ਉਸ ਚਿੱਠੀ ਦਾ ਚਿੱਠੀ ਨਾਲ ਦੇ ਸਕਦੇ ਸੀ ਵੀ ਆਹ ਵੇਖੋ ਜੀ, ਚਾਰ ਪਿੰਡਾਂ ਨੇ ਸਾਨੂੰ, ਇਹਦਾ ਮਤਲਬ ਇਹ ਹੈ ਵੀ ਚਾਰ ਪਿੰਡ ਜਿਹੜੇ ਉਸੇ ਕੱਸੀ ਦੇ ਪੈਂਦੇ ਆ, ਉਹ ਤਾਂ ਤੁਹਾਨੂੰ ਲਿਖ ਕੇ ਦੇ ਰਹੇ ਆ ਵੀ ਅਸੀਂ ਰੋਕਣਾ ਚਾਹੁੰਦੇ ਇੱਕ ਦਿਨ ਲਈ। ਫਿਰ ਇੱਕ ਇਹ ਜਿਹੀ ਕਿਹੜੀ ਮਜਬੂਰੀ ਹੈ ਵੀ ਜੇ ਚਾਰ ਪਿੰਡ ਉਸੇ ਕੱਸੀ ਦੇ ਪੈਣ ਵਾਲਿਆਂ ਨੇ ਤੁਹਾਨੂੰ ਲਿਖ ਕੇ ਦਿੱਤਾ ਹੈ ਵੀ ਪਾਣੀ ਨਾ ਛੱਡਿਓ ਇੱਕ ਦਿਨ, ਤੁਸੀਂ ਫਿਰ ਵੀ ਛੱਡਿਆ ਜੀ, ਕੀ ਮਜਬੂਰੀ ਸੀ ਜੀ?
ਬਈ ਆਹੀ ਤੁਹਾਨੂੰ ਮੈਂ ਦੱਸਤੀ ਮਜਬੂਰੀ, ਉਹ ਨਰਮੇ ਦੀ ਬਿਜਾਨ ਵਾਸਤੇ ਪ੍ਰੈਸ਼ਰ ਪਿਆ ਹੋਇਆ ਸੀ ਸਾਡੇ ਵੀ ਪਾਣੀ ਛੱਡੋ, ਪਾਣੀ ਛੱਡੋ।
ਨਹੀਂ, ਹੁਣ ਪਤਾ ਕੀ ਹੈ ਜੀ, ਵੇਖੋ ਹੁਣ ਤੁਸੀਂ ਮੈਨੂੰ ਦੱਸ, 75% ਆਪਣੀ ਕੱਸੀ ਨਿਕਲੀ, 25 ਨਹੀਂ ਨਿਕਲੀ, ਨਾ ਨਿਕਲਣ ਕਰਕੇ ਅੱਜ ਕੱਸੀ ਟੁੱਟ ਗਈ।
ਠੀਕ ਹੈ।
ਹੁਣ ਮੈਨੂੰ ਦੱਸੋ, ਮਗਰ ਵੀ ਜਿੰਨੀ ਬੰਨ੍ਹੀ ਹੈ ਉਹ ਕੱਚੀ ਬੰਨ੍ਹੀ ਹੈ, ਇਹ ਵੀ ਟੁੱਟ ਗਈ ਹੈ। ਇਹ ਦੱਸੋ ਸਾਡਾ ਕੀ ਕਸੂਰ ਹੈ? ਜੇ ਨਾ ਤਾਂ ਅੱਗੇ ਪਾਣੀ ਆਇਆ, ਨਾ ਸਾਡੇ ਇਸ ਵਾਰੀ ਪਾਣੀ ਆਉਣਾ ਹੈ। ਅਸੀਂ ਚਾਰ ਪਿੰਡ 4000 ਕਿੱਲਾ ਤ੍ਰਿਹਾਇਆ ਮਰ ਰਹੇ ਹਾਂ ਜੀ, ਸਾਨੂੰ ਦੱਸੋ ਕੀ ਸਾਡਾ ਕਸੂਰ ਕੀ ਹੈ?
ਨਹੀਂ, ਕਸੂਰ ਤਾਂ ਕਿਸੇ ਦਾ ਨਹੀਂ ਆ, ਬਟ ਇਹ ਹੈ ਵੀ ਚਲੋ ਠੀਕ ਹੈ, ਸਰਕਮਸਟੈਂਸ ਬਣ ਗਏ ਕੋਈ।
ਨਹੀਂ, ਟੁੱਟੀ ਕਿਉਂ ਹੈ ਜੀ? ਟੁੱਟੀ ਪਤਾ ਕਿਉਂ ਹੈ? ਕਿਉਂਕਿ ਅੱਗੋਂ ਕੱਸੀ ਨਿਕਲੀ ਨਹੀਂ।
ਅੱਛਾ, ਅੱਛਾ।
ਸਾਡੇ ਪਾਣੀ ਪਹੁੰਚਦਾ।
ਜੇ ਬਾਈ ਜੀ, ਸਾਡੇ ਪਤਾ ਕਿਸਾਨਾਂ ਦੀ ਬੇਨਤੀ ਆ ਵੀ ਜੇ ਆਪਾਂ ਇਹਨੂੰ ਫੁੱਲ ਚਲਾਉਣੇ ਆ ਨਾ, ਤੇ ਪਾਣੀ ਟੁੱਟਦਾ ਮਗਰ।
ਓਕੇ।
ਠੀਕ ਹੈ, ਤੁਹਾਨੂੰ ਵੀ ਪਤਾ ਇਸ ਗੱਲ ਦਾ, ਜੇਈ ਸਾਹਿਬ ਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ। ਸਾਨੂੰ ਦੱਸੋ ਵੀ ਇਹਦਾ ਕੀ ਹੱਲ ਹੈ, ਸਾਡੇ ਤੱਕ ਪਾਣੀ ਪਹੁੰਚੂਗਾ ਜਾਂ ਨਹੀਂ ਪਹੁੰਚੂਗਾ?
ਪਹੁੰਚੂਗਾ ਬਾਈ ਜੀ, ਪਹੁੰਚੂਗਾ। ਸਾਨੂੰ ਜਿਹੜਾ ਕੋਈ ਰਹਿ ਗਿਆ ਉਹ ਟੋਟਾ ਹੁਣ ਸਫਾਈ ਕਰਾ ਕੇ ਪ੍ਰੋਪਰ ਇਹਦੀ ਚੈਕਿੰਗ ਕਰਕੇ ਫੇਰ ਹੀ ਇਹ ਪਾਣੀ ਛੱਡਾਂਗੇ, ਤਾਂ ਕਿ ਟੇਲਾਂ ਤੇ ਪਾਣੀ ਤੁਹਾਡਾ ਪੂਰਾ ਚੱਲੇ ਵੀ ਲਗਾਤਾਰ।
ਨਹੀਂ ਜੀ, ਨਹੀਂ। ਐਕਸੀਅਨ ਸਾਹਿਬ, ਤੁਸੀਂ ਕਹਿੰਦੇ ਵੀ ਹੁਣ ਇਹਦੀ ਪ੍ਰੋਪਰ ਖਲਾਈ ਕਰਾ ਕੇ ਅਸੀਂ ਫੇਰ ਛੱਡਾਂਗੇ, ਤੇ ਫੇਰ ਨਰਮੇ ਵਾਲੇ ਕਿੱਧਰ ਜਾਣਗੇ ਜਿਨ੍ਹਾਂ ਦੀ ਤੁਸੀਂ ਬਿਜਾਈ ਵਾਸਤੇ ਤੁਹਾਨੂੰ ਲੈਟਰ ਆਇਆ?
ਉਹ ਕਿੱਧਰ ਜਾਣਗੇ? ਉਹਨਾਂ ਵਿਚਾਰਿਆਂ ਦਾ ਨਰਮਾ ਕਿਵੇਂ ਬੀਜਿਆ ਜਾਊਗਾ, ਜਿਨ੍ਹਾਂ ਵਾਸਤੇ ਤੁਹਾਨੂੰ ਚੀਫ ਸਾਹਿਬ ਨੇ ਲੈਟਰ ਕੱਢਿਆ?
ਹੁਣ ਤਾਂ ਫਿਰ ਕੁਝ ਵੀ ਨਹੀਂ ਹੋਣਾ ਹੁਣ ਤਾਂ।
ਤੇ ਫਿਰ ਬਾਈ ਜੀ, ਇੱਕ ਦਿਨ ਨਾਲ ਕੀ ਹੋ ਜਾਂਦਾ?
ਬਈ ਉਹ ਇੱਕ ਦਿਨ ਹੁਣ ਲੰਘ ਗਿਆ ਨਾ, ਇੱਕ ਦਿਨ ਮੇਰੇ ਹੱਥ 'ਚ ਹੁਣ ਹੈ ਨਹੀਂ ਨਾ, ਹੁਣ ਤਾਂ ਆਪਾਂ ਗਾਂਹ ਵਾਲੇ ਦਿਨਾਂ ਨੂੰ ਬਚਾ ਲਈਏ, ਬਸ ਇਹੀ ਹੈ।
ਨਹੀਂ ਜੀ, ਸਾਡੀ ਬੇਨਤੀ ਇਹ ਹੈ, ਤੁਸੀਂ ਸਾਡੀ ਇਸ ਗੱਲ ਨੂੰ ਨਾ, ਸਾਡੀ ਇਸ ਗੱਲ ਨੂੰ ਜੇ ਤੁਸੀਂ ਕਹਿੰਦੇ ਹੋ ਅਸੀਂ ਵੀ ਲਿਖ ਦਿੰਨੇ ਆ, ਆਪਣੇ ਸੈਕਟਰੀ ਸਾਹਿਬ ਨੂੰ ਲਿਖ ਦਿੰਨੇ ਆ, ਕ੍ਰਿਸ਼ਨ ਕੁਮਾਰ ਜੀ ਨੂੰ, ਜਾਂ ਸਾਨੂੰ ਭੇਜੋ ਤੁਸੀਂ ਆਪਦੇ ਵੱਲੋਂ ਵੀ ਇਹਨਾਂ ਨੇ ਸਾਨੂੰ ਬੇਨਤੀ ਕੀਤੀ ਸੀ ਜੀ, ਸਾਨੂੰ ਧੱਕੇ ਨਾਲ ਪਾਣੀ ਛਡਾਇਆ ਗਿਆ।
ਬਾਈ ਜੀ, ਪਤਾ ਹੀ ਹੈ ਉੱਪਰ, ਮੈਂ ਕੋਈ ਚਿੱਠੀਆਂ ਕੋਈ ਲੁਕੀਆਂ ਛਿਪੀਆਂ ਨਹੀਂ ਰਹਿੰਦੀਆਂ ਹੁੰਦੀਆਂ, ਤਾਂ ਪਤਾ ਹੀ ਹੈ ਉੱਪਰ ਵੀ ਉਹਨਾਂ ਨੂੰ ਵੀ ਇਹਨਾਂ ਨੇ ਮੰਗ ਸੀਗੀ ਤੇ ਮਹਿਕਮੇ ਨੇ ਛੱਡੀ ਹੈ।
ਨਹੀਂ, ਇਸ ਗੱਲ ਦਾ ਤਾਂ ਪਤਾ ਹੈ, ਤੁਸੀਂ ਆਪਦੇ ਵੱਲੋਂ ਦੱਸਿਆ ਵੀ ਸਾਨੂੰ ਚਾਰ ਪਿੰਡਾਂ ਨੇ ਲਿਖ ਕੇ ਦਿੱਤਾ ਵੀ ਨਾ ਛੱਡਿਓ?
ਹਾਂ, ਦੱਸਿਆ ਬਾਈ, ਦੱਸਿਆ। ਇੰਨੇ ਹਲਕੇ ਤੋਂ ਫੋਨ ਚਲੇ ਗਏ ਉਹਨਾਂ ਨੂੰ ਮੇਰੇ, ਮੈਂ ਵੀ ਦੱਸਿਆ, ਹਲਕੇ ਚੋਂ ਵੀ ਫੋਨ ਗਏ ਆ ਉੱਪਰ।
ਤੇ ਐਕਸੀਅਨ ਸਾਹਿਬ, ਇਹ ਤਾਂ ਫਿਰ ਟੁੱਟੂਗੀ, ਇਹ ਤਾਂ ਬਿਨਾਂ ਰਿਪੇਅਰ ਤੋਂ ਤਾਂ ਫਿਰ ਟੁੱਟੂਗੀ। ਅਸੀਂ ਕ੍ਰਿਸ਼ਨ ਕੁਮਾਰ ਜੀ ਕੋਲ ਗਏ ਆ, ਸਾਡੀ ਉਹਨਾਂ ਨੇ ਵੀ ਨਹੀਂ ਸੁਣੀ। ਉਹ ਕਹਿੰਦੇ ਆ ਲਓ ਚੱਕੋ, ਪਾੜ ਦਿਓ ਫਾਈਲ ਇਹਨਾਂ ਦੀ। ਪਰ ਤੁਸੀਂ ਦੱਸਿਆ ਉਹਨਾਂ ਨੂੰ ਵੀ ਇਹਨਾਂ ਕੋਲੇ ਪਾਣੀ ਨਹੀਂ ਪਹੁੰਚਦਾ?
ਬਾਈ ਜੀ, ਹੁਣ ਦੇਖੋ, ਮੈਂ ਤਾਂ ਇਹ ਕਹਿ ਸਕਦਾ ਤੁਹਾਨੂੰ ਵੀ ਪਹੁੰਚਦਾ ਕਰਾਂਗੇ ਤੁਹਾਡਾ ਪਾਣੀ ਹੁਣ ਚਲਾ ਕੇ।
ਨਹੀਂ, ਤੁਸੀਂ ਦੇਖੋ ਜੀ।
ਕੋਲੇ ਜਾਓ, ਡੀਸੀ ਕਰੂਗਾ ਹੱਲ।
ਦੇਖੋ ਜੀ, ਗੱਲ ਇਹ ਹੈ ਸਰ, ਪਾਈਪਾਂ ਲੱਗਣਗੀਆਂ ਹੀ ਲੱਗਣਗੀਆਂ ਇੱਥੇ। ਪਾਈਪਾਂ ਇੱਥੇ ਲੱਗਣਗੀਆਂ ਹੀ ਲੱਗਣਗੀਆਂ। ਸਾਡੇ ਕੋਲ ਵੀਡੀਓ ਹੈ, ਤੁਹਾਡੇ ਕੋਲ ਪਰਚੇ ਆ।
ਬਾਈ ਜੀ, ਲੱਗਣਗੀਆਂ ਤਾਂ ਅਸੀਂ ਫੜਾਂਗੇ ਵੀ।
ਅਸੀਂ ਕੱਲ੍ਹ ਵੀ ਫੜੀਆਂ।
ਹਾਂ, ਕੱਲ੍ਹ ਵੀ ਦਿਨੇ, ਕੱਲ੍ਹ ਦਿਨੇ 5 ਇੰਚੀ ਪੈਪ ਸਾਡੇ ਬੰਦੇ ਨੇ, ਬੰਦੇ ਜ਼ਿਆਦਾ ਸੀਗੇ, ਉਹਨੇ ਕਿਹਾ ਵੀ ਮੈਂ ਵੀਡੀਓ ਨਹੀਂ ਬਣਾਈ। ਕਹਿੰਦੇ ਬਾਈ ਜੀ, ਅਸੀਂ ਕਨਾਲ ਇੱਕ ਭਰਦੇ ਸੀ। ਸਰ, ਵੇਖੋ, ਸਾਡੀ ਬੇਨਤੀ ਇਹ ਆ, ਜਾਂ ਤਾਂ ਕਰ ਦਿਓ ਕੱਸੀ ਬਿਲਕੁਲ ਬੰਦ, ਜਾਂ ਤਾਂ ਕੱਸੀ ਬਿਲਕੁਲ ਬੰਦ ਕਰ ਦਿਓ ਜੀ, ਵੀ ਤੁਸੀਂ ਪਾਣੀ ਤੁਹਾਨੂੰ ਨਹੀਂ ਦੇਣਾ ਅਸੀਂ। ਅਸੀਂ ਸਾਰੇ ਪਿੰਡਾਂ ਦੇ ਬੰਦੇ ਇਕੱਠੇ ਹੋ ਕੇ ਤੁਹਾਡੇ ਕੋਲ ਆ ਜਾਂਦੇ ਆ, ਅਸੀਂ ਲਿਖ ਕੇ ਦੇ ਦਿੰਦੇ ਆ ਵੀ ਸਾਨੂੰ ਇਹ ਪਾਣੀ ਨਹੀਂ ਚਾਹੀਦਾ ਜਿਹੜਾ ਮਗਰ ਹੀ ਟੁੱਟੀ ਜਾਵੇ। ਅਸੀਂ ਲੋਕਾਂ ਦਾ ਨੁਕਸਾਨ ਵੀ ਮਗਰ ਹੁੰਦਾ ਨਹੀਂ ਵੇਖ ਸਕਦੇ, ਜਿਹੜਾ ਰੋਜ਼ ਰੋਜ਼ ਕਿਸੇ ਦੇ ਖੇਤਾਂ 'ਚ ਕੱਸੀ ਟੁੱਟਦੀ ਆ।
ਨਹੀਂ ਨਹੀਂ ਬਾਈ ਜੀ, ਪਾਣੀ ਤਾਂ ਤੁਹਾਨੂੰ ਦੇਣਾ ਹੀ ਦੇਣਾ ਹੈ, ਪਾਣੀ ਪ੍ਰੋਪਰ ਵੀ ਦੇਣਾ ਹੈ, ਇਹ ਨਹੀਂ ਹੈਗਾ ਵੀ ਪਾਣੀ ਨਹੀਂ ਦੇਣਾ।
ਪਰ ਪਾਣੀ ਸਾਨੂੰ ਮਿਲ ਨਹੀਂ ਰਿਹਾ ਜੀ। ਸਾਡੇ ਪਿੰਡ ਦੇ ਤੁਸੀਂ ਐਂ ਕਰੋ ਨਾ, ਤੁਸੀਂ ਕਿਸੇ ਬੰਦੇ, ਇਕੱਲੇ ਕੰਦੂ ਖੇੜਾ, ਭੀਟੀ ਵਾਲਾ, ਭੁੱਲਰ ਵਾਲਾ ਤੇ ਹਾਕੂ ਵਾਲੇ ਦੇ ਕਿਸੇ ਬੰਦੇ ਨੂੰ ਆ ਕੇ ਪੁੱਛ ਲਓ ਵੀ ਕਿੰਨੇ ਕਿੱਲੇ ਪਾਣੀ ਲੱਗਦਾ ਤੇਰਾ ਕਿੰਨੇ ਘੰਟਿਆਂ ਦੇ ਵਿੱਚ।
ਕਣਕ ਮੋਟਰਾਂ ਨਾਲ ਪਾਲੀ ਆ।
ਸਾਰੀ ਅਸੀਂ ਮੋਟਰਾਂ ਨਾਲ ਪਾਲ। ਫਿਰ ਹੋਰ ਹੈ ਜੀ, ਬਾਗਾਂ ਵਾਲੇ ਬੰਦੇ, ਡਿਵਰਸੀਫਿਕੇਸ਼ਨ ਦੀ ਤੁਸੀਂ ਗੱਲ ਕਰਦੇ ਆ, ਮਹਿਕਮਾ ਭਗਵੰਤ ਮਾਨ ਜੀ ਨੇ ਕਿਹਾ ਵੀ ਕਰੋ ਬਦਲੋ। ਮੈਂ ਬਾਗ ਲਾਇਆ ਜੀ, ਮੈਂ ਬਲਵਿੰਦਰ ਸਿੰਘ ਗੱਲ ਕਰ ਰਿਹਾ, ਮੈਂ ਬਲਵਿੰਦਰ ਸਿੰਘ ਗੱਲ ਕਰ ਰਿਹਾ, ਮੈਂ ਬਾਗ ਲਾਇਆ ਜੀ, ਮੇਰੇ ਬਾਗ ਦਾ ਜਾ ਕੇ ਹਾਲ ਵੇਖੋ। ਕੀ ਡਿਵਰਸੀਫਿਕੇਸ਼ਨ ਕਰਾਂਗੇ ਜੀ ਆਪਾਂ, ਕਿਵੇਂ ਝੋਨੇ ਤੋਂ ਬਾਹਰ ਨਿਕਲਾਂਗੇ? ਜੇ ਤੁਸੀਂ ਸਾਨੂੰ ਪਾਣੀ ਨਾ ਦਿਓਗੇ ਤੇ ਅਸੀਂ ਕਿਵੇਂ ਬਾਹਰ ਨਿਕਲਾਂਗੇ? ਤੁਸੀਂ ਸਾਨੂੰ ਇਹ ਤਾਂ ਦੱਸੋ।
ਨਹੀਂ, ਪਾਣੀ ਨਾਲ ਹੀ ਹੈ ਬਾਈ ਸਾਰਾ ਕੁਝ, ਡਿਵਰਸੀਫਿਕੇਸ਼ਨ ਵੀ ਪਾਣੀ ਨਾਲ ਹੀ ਹੈ।
ਸਰ, ਪਰ ਪਾਣੀ ਜਦੋਂ ਤੁਸੀਂ ਦਿੰਦੇ ਹੀ ਨਹੀਂ, ਤੁਸੀਂ ਕਹਿੰਦੇ ਹੋ ਚੀਫ ਦਾ ਲੈਟਰ ਆ ਗਿਆ, ਅਸੀਂ ਕੱਸੀ ਚੱਲਦੀ ਦੇ ਵਿੱਚ ਸਾਡੇ ਬੰਦੇ ਛਾਲਾਂ ਮਾਰ ਕੇ ਬਾਹਰ ਨਿਕਲੇ ਆ, ਸਾਡੇ ਕੋਲ ਉਹਨਾਂ ਦੀਆਂ ਵੀਡੀਓ ਹੈਗੀਆਂ। ਜਦੋਂ ਤੁਹਾਨੂੰ ਇਸ ਗੱਲ ਦਾ ਤੁਸੀਂ ਖੁਦ, ਤੁਸੀਂ ਇਸ ਬੰਦੀ ਲਈ ਜੀ, ਬੰਦੀ ਲੈ ਕੇ ਕਢਾਈ ਹੈ ਕਿ ਬਿਨਾਂ ਬੰਦੀ ਤੋਂ ਕਢਾਈ ਸੀ ਜੀ?
ਭਾਈ ਜੀ, ਬੰਦੀ ਲੈ ਕੇ ਕਢਾਈ ਹੈ ਬੰਦੀ, ਕਿਉਂਕਿ ਇਹ ਜਿਹੜੀ ਮਾਈਨਰਾਂ ਹੁੰਦੀ ਹੈ, ਇਹ ਸਾਡਾ ਹੀ ਹੁੰਦਾ ਹੈ, ਅਸੀਂ ਕਰ ਲੈਂਦੇ ਹੁੰਦੇ ਬੰਦ, ਇਹ ਕੋਈ ਇਹਦੇ ਵਿੱਚ ਨੋਟੀਫਿਕੇਸ਼ਨ ਦੀ ਲੋੜ ਨਹੀਂ ਹੁੰਦੀ।
ਹਾਂ, ਤੁਸੀਂ ਸਰ ਜੇ ਬੰਦੀ ਲੈ ਕੇ ਕਢਾਈ ਹੈ, ਤੁਹਾਨੂੰ ਪਤਾ ਨਾ ਲੇਬਰ ਤੁਸੀਂ ਕਢਾਈ ਕਿਉਂ ਬੰਦੀ ਲਈ ਹੈ ਵੀ ਇਹ ਨਿਕਲ ਜਾਵੇ, ਮਾਈਨਰ ਸਾਰਾ ਸਾਫ਼ ਹੋ ਜਾਵੇ। ਜਦੋਂ ਤੁਹਾਨੂੰ ਪਤਾ ਵੀ ਮਾਈਨਰ ਸਾਫ਼ ਹੀ ਨਹੀਂ ਹੋਇਆ, ਤੁਸੀਂ ਚੀਫ ਸਾਹਿਬ ਨੂੰ ਜਵਾਬ ਦਿਓ ਰਿਟਨ 'ਚ ਵੀ ਆਹ ਚਾਰ ਪਿੰਡ ਹੈ ਜੀ ਅੱਗੇ ਟਾਈਲਾਂ ਤੇ। ਮੈਨੂੰ ਇੱਕ ਗੱਲ ਦੱਸੋ, ਇਸ ਕੱਸੀ ਦੇ ਚਾਰ ਪਿੰਡਾਂ ਤੋਂ ਬਿਨਾਂ ਜਿਹੜੇ ਮਗਰਲੇ ਪਿੰਡ ਆ, ਕਿਹੜੇ ਕਿਹੜੇ ਆ? ਕੱਖਾਂ ਵਾਲੀ, ਰੋੜਾਂ ਵਾਲੀ ਤੇ ਸਿੱਖ ਵਾਲਾ ਤੇ ਪੰਜਾਵਾ। ਪੰਜਾਬੀ ਦੀ ਲੇਬਰ ਵੀ ਇੱਥੇ ਲੱਗੀ ਸੀ ਜੀ, ਕੰਦੂ ਖੇੜੇ ਦੀ ਲੇਬਰ ਵੀ ਇੱਥੇ ਲੱਗੀ ਸੀ ਜੀ, ਭੁੱਲਰ ਵਾਲੇ ਦੀ ਲੇਬਰ ਵੀ ਇੱਥੇ ਲੱਗੀ ਸੀ ਜੀ ਤੇ ਸਿੱਖ ਵਾਲੇ ਦੀ ਵੀ 450 ਲੇਬਰ ਇੱਥੇ ਲੱਗੀ ਸੀ। ਸਾਰੇ ਪਿੰਡਾਂ ਦੀ ਸਹਿਮਤੀ ਤੇ ਉਹ ਲੇਬਰ ਲੱਗੀ ਨਾ ਜੀ। ਫਿਰ ਇਹ ਜਿਹਾ ਕਿਹੜਾ ਪਿੰਡ ਹੈ ਜਿਹਨੇ ਨਰਮਾ ਬਾਹਲਾ ਬੀਜਣਾ ਸੀ, ਜਿਹਨੇ ਤੁਹਾਨੂੰ ਕਿਹਾ ਵੀ ਕੱਸੀ ਛੱਡੋ?
ਬਾਈ ਜੀ, ਇਹੀ ਤਾਂ ਅਸੀਂ ਕਹਿੰਦੇ ਸੀ ਐਗਰੀਕਲਚਰ ਵਾਲਿਆਂ ਨੂੰ ਵੀ ਜਦੋਂ ਸਾਰੇ ਸਹਿਮਤ
ਨਹੀਂ ਸਰ, ਵੇਖੋ, ਬੇਨਤੀ ਮੇਰੀ ਇਹ ਆ, ਇਹਦਾ ਮਤਲਬ ਇਹ ਹੋ ਗਿਆ ਵੀ ਪੰਜ ਪਿੰਡ ਇੱਕ ਬੰਨੇ ਤੇ ਇੱਕ ਪਿੰਡ ਨੇ ਜੇ ਤੁਹਾਨੂੰ ਕਹਿਤਾ ਤਾਂ ਤੁਸੀਂ ਚੀਫ ਸਾਹਿਬ ਨੂੰ ਜਵਾਬ ਨਹੀਂ ਦੇ ਸਕੇ ਉਸ ਗੱਲ ਦਾ ਵੀ ਮੈਨੂੰ ਪੰਜਾਂ ਪਿੰਡਾਂ ਨੇ ਲਿਖ ਕੇ ਦਿੱਤਾ ਹੈ।
ਬਾਈ ਜੀ, ਜਵਾਬ ਤਾਂ ਦਿੱਤਾ ਹੀ ਹੈ ਨਾ, ਤਾਂ ਹੀ ਤਾਂ ਹਲਕੇ 'ਚੋਂ ਫੋਨ ਵੀ ਕਰਾਇਆ ਮੈਂ ਤਾਂ।
ਨਹੀਂ ਬਾਈ ਜੀ, ਫਿਰ ਤੇ ਫਿਰ ਕੱਸੀ ਕਿਵੇਂ ਤੋੜਤੀ ਜੀ?
ਫੋਨ ਵੀ ਕਰਾਇਆ ਉੱਪਰ ਮੈਂ। ਉਹ ਕਹਿੰਦੇ ਵੀ ਨਹੀਂ, ਇਹ ਐਗਰੀਕਲਚਰ ਵੱਲੋਂ ਹੈਗੀ ਡਿਮਾਂਡ ਵੀ ਛੱਡਣਾ ਹੀ ਛੱਡਣਾ ਹੈ।
ਇਹ ਕੱਸੀ ਦੀ ਤੁਸੀਂ ਰਿਪੇਅਰ ਕਰਾਉਂਗੇ ਕਿ ਨਹੀਂ ਜੀ? ਬਸ, ਨਹੀਂ ਤਾਂ ਫਿਰ ਇਹਨੂੰ ਬੰਦ ਕਰਨਾ ਪਊਗਾ ਜੀ, ਜੇ ਤੁਸੀਂ ਰਿਪੇਅਰ ਨਹੀਂ ਕਰਾਉਂਦੇ।
ਇਹ ਰਿਪੇਅਰ ਦਾ ਬਾਈ ਟੈਂਡਰ ਲਾਇਆ ਹੋਇਆ, ਐਸਟੀਮੇਟ ਭੇਜਿਆ ਹੋਇਆ, ਮੈਂ ਤਾਂ ਆਪਦੇ ਵੱਲੋਂ ਪੂਰੀ ਤਿਆਰੀ ਕਰੀ ਜਾਂਦਾ।
ਸਰ, ਐਸਟੀਮੇਟ ਵੇਖੋ, ਐਸਟੀਮੇਟ ਸ਼ੁਰੂ ਕਦੋਂ ਹੋਊਗਾ? ਜਦੋਂ ਝੋਨਾ ਲੱਗਣਾ ਸ਼ੁਰੂ ਹੋ ਗਿਆ ਜੀ?
ਹਾਂਜੀ।
ਐਸਟੀਮੇਟ ਦਾ ਕੰਮ ਕਦੋਂ ਸ਼ੁਰੂ ਹੋਊਗਾ? ਜਦੋਂ ਝੋਨਾ ਲੱਗਣਾ ਸ਼ੁਰੂ ਹੋ ਗਿਆ?
ਚਲੋ ਬਾਈ, ਉਹਦੇ ਚ ਟਾਈਮ ਤਾਂ ਲੱਗਦਾ ਹੀ, ਪਰ ਸਾਡੇ ਵੱਲੋਂ ਇਹ ਨਹੀਂ ਹੈਗਾ ਵੀ ਅਸੀਂ ਚੁੱਪ ਕਰਕੇ ਬੈਠੇ ਹਾਂ। ਤਿਆਰੀਆਂ ਤਾਂ ਅਸੀਂ ਕਰ ਰਹੇ ਹਾਂ ਵੀ ਆਪਦੀਆਂ, ਇਹ ਐਸਟੀਮੇਟ ਬਣਾਇਆ, ਟੈਂਡਰ ਲਾਇਆ, ਉਹ ਅਸੀਂ ਕੋਈ ਇਨੀਸ਼ੀਏਟਿਵ ਲਿਆ ਤਾਂ ਲੱਗਿਆ, ਆਪੇ ਤਾਂ ਲੱਗਦਾ ਨਹੀਂ ਹੁੰਦਾ ਜੀ। ਦੇਖੋ, ਉਹ ਸਾਰਾ ਕੁਝ ਅਸੀਂ ਅਪਰੂਵਲਾਂ ਲੈ ਕੇ ਟੈਂਡਰ ਲਾਇਆ ਹੈ। ਉਹ ਆਪਦੇ ਵੱਲੋਂ ਲਾਇਆ ਵੀ ਇਹ ਬਿਹਤਰੀ ਵਾਸਤੇ ਲਾਇਆ ਵੀ ਇਹਨੂੰ ਬਿਹਤਰ ਕਰੀਏ ਹੋਰ। ਇਹ ਨਹੀਂ ਹੈਗਾ ਵੀ ਆਪਾਂ ਚੁੱਪ ਕਰਕੇ ਬੈਠੇ ਹਾਂ।
ਪਰ ਸਰ ਦੇਖੋ, ਸਾਡੇ ਕੋਲੇ ਪਾਣੀ ਨਹੀਂ ਆ ਰਿਹਾ ਜੀ ਬਿਲਕੁਲ ਵੀ। ਸਾਡੇ ਕੋਲੇ ਤਾਂ ਪਾਣੀ ਬਿਲਕੁਲ ਵੀ ਨਹੀਂ ਆ ਰਿਹਾ। ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਕੰਦੂਖੇੜਾ ਜੀ। ਸਾਨੂੰ ਇਹ ਕੱਖਾਂ ਵਾਲੀ ਮਾਈਨਰ ਹੈ ਜਿਹੜੀ ਚਾਰ ਪਿੰਡਾਂ ਨੂੰ ਪੈਂਦੀ ਹੈ ਜੀ, ਕੰਦੂਖੇੜਾ, ਭੀਟੀ ਵਾਲਾ, ਹਾਕੂ ਵਾਲਾ ਤੇ ਭੁੱਲਰ ਵਾਲਾ। ਅਸੀਂ ਸਾਰੇ ਪਿੰਡਾਂ ਦੇ ਬੰਦੇ ਅੱਜ ਇੱਥੇ ਇਕੱਠੇ ਹੋਏ ਹਾਂ ਜੀ। ਕੱਸੀ ਦੀ ਖਲਾਈ ਚੱਲ ਰਹੀ ਸੀ ਜੀ, ਨਰੇਗਾ ਤੋਂ ਜਿਹੜੀ ਹੈ ਕੱਸੀ ਦੀ ਖਲਾਈ ਕਰਵਾਈ ਜਾ ਰਹੀ ਸੀ, ਜਿਹਦੇ ਵਿੱਚ 700-800 ਬੰਦਾ ਹੈ, ਪੰਜਾਂ ਛੇਆਂ ਪੰਜਾਂ ਪਿੰਡਾਂ ਦਾ ਕੰਮ ਕਰ ਰਿਹਾ ਸੀ। ਪਰ 3 ਦਿਨ ਹੋ ਗਏ ਸੀ ਕੰਮ ਕਰਦੇ ਨੂੰ, 75% ਕੱਸੀ ਸੀ ਜਿਹੜੀ ਉਹ ਨਿਕਲ ਚੁੱਕੀ ਸੀਗੀ। ਉਸ ਤੋਂ ਬਾਅਦ ਅਚਾਨਕ ਹੀ ਜਦੋਂ ਬੰਦੇ ਕੰਮ ਕਰ ਰਹੇ ਸੀ ਤਾਂ ਕੰਮ ਕਰਦਿਆਂ ਦੇ ਦੌਰਾਨ ਹੀ ਪਾਣੀ ਆ ਗਿਆ ਜੀ ਕੱਸੀ 'ਚ, ਤਾਂ ਜਿਹੜੀ ਉਹ ਖਲਾਈ ਵੀ ਵਿੱਚ ਰਹਿ ਗਈ ਜੀ। ਖਲਾਈ ਵਿੱਚ ਰਹਿਣ ਕਰਕੇ ਹੋਇਆ ਕਿ ਉਹਦਾ ਨਤੀਜਾ ਇਹ ਨਿਕਲਿਆ, ਮਹਿਕਮੇ ਨੇ ਬਿਨਾਂ ਕਿਸੇ ਨੂੰ ਇਤਲਾਹ ਕੀਤੇ ਜਾਂ ਬਿਨਾਂ ਕਿਸੇ ਨੂੰ ਦੱਸੇ ਤੇ ਉਹਨਾਂ ਨੇ ਪਾਣੀ ਛੱਡਤਾ। ਜਦੋਂ ਪਾਣੀ ਆ ਗਿਆ ਜੀ ਤੇ ਕੱਸੀ ਦਾ ਹਾਲ ਜਿਹੜਾ ਤੁਸੀਂ ਵੇਖ ਸਕਦੇ ਹੋ ਸਾਹਮਣੇ ਹੈ ਜੀ ਤੁਹਾਡੇ, ਦੇਖੋ ਵੀ ਇਹ ਕੱਸੀ ਹੈ ਜਿਹੜੀ, ਇਹਦੇ 'ਚ 6-7 ਕਰਮਾਂ ਦਾ ਪਾੜ ਪੈ ਚੁੱਕਾ ਹੈ। ਸਾਡੀਆਂ ਟਾਈਲਾਂ ਤੇ ਜਿਹੜਾ ਪਾਣੀ, ਅਸੀਂ ਸਾਰੇ ਪਿੰਡ ਟਾਈਲਾਂ ਤੇ ਪੈਂਦੇ ਆ ਜੀ। ਟਾਈਲਾਂ ਤੇ ਸਾਨੂੰ 1.5 ਤੋਂ 2 ਸਾਲ ਹੋ ਗਏ ਜੀ, ਅਸੀਂ ਕਦੀ ਪਾਣੀ ਨਹੀਂ ਲਾ ਕੇ ਵੇਖਿਆ ਨਹਿਰੀ ਪਾਣੀ, ਕਿਉਂਕਿ ਜਦੋਂ ਟਾਈਲਾਂ ਤੱਕ ਪਹੁੰਚਦਾ ਹੈ, ਓਨੇ ਨੂੰ ਮਗਰ ਟੁੱਟ ਜਾਂਦਾ ਹੈ ਜੀ। ਨਾ ਤਾਂ ਇਹਦੀ ਚੱਜ ਤਰ੍ਹਾਂ ਕਦੀ ਖਲਾਈ ਹੋਈ ਹੈ, ਨਾ ਹੀ ਇਹ ਕੱਸੀ ਲੈਵਲ ਦੇ ਵਿੱਚ ਸਹੀ ਬਣੀ ਹੋਈ ਹੈ। ਵਿਚਾਲਿਓਂ ਉੱਚੀ ਹੈ ਜੀ, ਮੁੱਢ ਚੋਂ ਵੀ ਨੀਵੀਂ ਹੈ ਤੇ ਅੱਗੋਂ ਵੀ ਨੀਵੀਂ ਹੈ। ਸਾਨੂੰ ਪਾਣੀ ਦੀ ਇੱਥੇ ਬਹੁਤ ਜ਼ਿਆਦਾ ਦਿੱਕਤ ਹੈ ਜੀ। ਤੇ ਸਾਨੂੰ ਸਰਕਾਰ ਕਹਿੰਦੀ ਹੈ ਕਿ ਤੁਸੀਂ ਬਾਗ ਲਾਓ, ਤੁਸੀਂ ਡਿਵਰਸੀਫਿਕੇਸ਼ਨ ਕਰੋ। ਮੈਂ ਕਹਿੰਦਾ ਜੀ ਕਿ ਮੈਂ ਕੀਤੀ ਡਿਵਰਸੀਫਿਕੇਸ਼ਨ, ਮੈਂ ਬਾਗ ਲਾਇਆ, ਮੇਰੇ ਬਾਗ ਸੁੱਕਦੇ ਪਏ ਹੈ ਜੀ। ਤੁਸੀਂ ਜਾ ਕੇ ਸਾਡੇ ਖੇਤਾਂ 'ਚ ਵੀ ਵੇਖ ਸਕਦੇ ਹੋ। ਅਸੀਂ ਕਣਕ ਨੂੰ ਨਹੀਂ ਪਾਣੀ ਲਾ ਕੇ ਵੇਖਿਆ ਜੀ, ਸਾਰੇ ਮੋਟਰਾਂ ਦੇ ਨਾਲ ਜਿਹੜੇ ਪਾਲੇ ਹੈ ਜੀ। ਸਾਡੀ ਤਾਂ ਬੇਨਤੀ ਇਹ ਹੈ ਕਿ ਇਹਦੇ ਤੇ ਜਿਹੜੇ ਅਫਸਰਾਂ ਨੇ ਬਿਨਾਂ ਹੀ ਕਿਸੇ ਕਹਿ ਲਓ ਵੀ ਸਾਨੂੰ ਦੱਸਿਆਂ, ਇਤਲਾਹ ਕੀਤਿਆਂ ਚੱਲਦੀ ਲੇਬਰ ਨੂੰ ਪਾਣੀ ਦੇ ਵਿੱਚ ਡੁਬੋਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਤੇ ਐਕਸ਼ਨ ਲਿਆ ਜਾਵੇ ਉਹਨਾਂ ਅਫਸਰਾਂ ਤੇ।
ਲੈਟਰ ਵਗੈਰਾ ਸਰਕਾਰ ਨੂੰ ਕੋਈ ਲਿਖਿਆ ਪਹਿਲਾਂ ਕੋਈ?
ਅਸੀਂ ਨਾ ਸਰ ਇਹਦੇ 'ਚ ਇੱਕ ਨਹੀਂ, ਅਸੀਂ ਇੱਥੇ ਬਹੁਤ ਸਾਰੇ ਲੈਟਰ ਲਿਖੇ ਹੈ। ਅਸੀਂ ਸਾਡੇ ਮੰਤਰੀ ਸਾਹਿਬ ਨੂੰ ਵੀ ਬਹੁਤ ਵਾਰੀ ਮਿਲੇ ਆ, ਸਾਡੇ ਇਲਾਕੇ ਦੇ ਮੰਤਰੀ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਰਿਟਨ 'ਚ ਲੈਟਰ ਦਿੱਤੇ ਹੈ ਵੀ ਸਾਡੀ ਆਹ ਜਿਹੜਾ ਮਸਲਾ ਹੈ, ਸਾਡੀ ਇਹ 13 ਕਿਲੋਮੀਟਰ ਲੰਬੀ ਇਹ ਕੱਸੀ ਪੈਂਦੀ ਹੈ ਜੀ, ਵੀ ਸਾਨੂੰ ਇੱਥੋਂ ਨੇੜੇ ਤੋਂ ਜਿਹੜਾ ਸਰਹਿੰਦ ਫੀਡਰ ਤੋਂ ਸਿੱਧਾ ਜਿਹੜਾ 8 ਕਿਲੋਮੀਟਰ ਹੀ ਬਣਦਾ ਹੈ ਜੀ, ਨਾਲੇ ਉਹ ਬਿਲਕੁਲ ਸਟ੍ਰੇਟ ਕੱਸੀ ਹੈ। ਤਾਂ ਉੱਥੋਂ ਸਾਨੂੰ ਇੱਕ ਨਵਾਂ ਆਊਟਲੈਟ ਦੇ ਕੇ ਸਾਡਾ ਇਧਰੋਂ ਪਾਣੀ ਕੱਟ ਕੇ ਸਾਨੂੰ ਉਧਰੋਂ ਨਵੇਂ ਆਊਟਲੈਟ ਤੋਂ ਪਾਣੀ ਦੇ ਦਿਓ। ਅਸੀਂ ਇਧਰਲੇ ਪਾਣੀ ਨੂੰ ਨਹੀਂ, ਇਹਨੂੰ ਕੱਟ ਦਿਓ, ਸਾਨੂੰ ਉਧਰੋਂ ਦੇ ਦਿਓ, ਤਾਂ ਕਿ ਸਾਡਾ ਜਿਹੜਾ ਪਾਣੀ ਦੀ ਚੋਰੀ ਵੀ ਹੁੰਦੀ ਹੈ ਪਿੱਛੇ, ਉਹ ਵੀ ਸਾਡੀ ਰੁਕ ਜੂਗੀ ਤੇ ਨਾਲੇ ਸਾਡੇ ਕੋਲ ਪਾਣੀ ਪੂਰਾ ਹੋ ਜੂਗਾ। ਪਾਣੀ ਦੀ ਪਿੱਛੇ ਇਹ ਜਿਹੜੇ ਕੱਖਾਂ ਵਾਲੀ ਪਿੰਡ ਹੈ, ਉੱਥੇ ਸਾਡੇ ਕੋਲ ਵੀਡੀਓ, ਅਸੀਂ ਬਹੁਤ ਪਰਚੇ ਵੀ ਕੀਤੇ ਜੀ ਨਹਿਰੀ ਵਿਭਾਗ ਨੇ ਕੁਛ, ਵੀ ਉਹ ਉੱਥੇ ਬਹੁਤ ਪਾਈਪਾਂ ਲੱਗਦੀਆਂ, ਉੱਥੇ ਚੋਰੀ ਹੁੰਦੀ ਰਹੀ ਹੈ।
ਤੁਹਾਡਾ ਕਿੰਨਾ ਕੁ ਰਕਬਾ ਪੈਂਦਾ ਕੱਸੀ ਦੇ ਉੱਤੇ?
ਸਾਡਾ ਜੀ ਇਹਨਾਂ ਚਾਰਾਂ ਪਿੰਡਾਂ ਦਾ ਸਾਡਾ 3000 ਤੋਂ ਲੈ ਕੇ 4000 ਕਿੱਲੇ, 3500, 4000 ਕਿੱਲਾ ਹੈਗਾ ਜੀ।
ਇਹਦਾ ਝੋਨੇ ਵਾਲਾ ਰਕਬਾ ਹੀ ਹੋਣਾ ਸਾਰਾ ਇਹ?
ਝੋਨੇ ਵਾਲਾ ਵੀ ਹੈ ਜੀ, ਨਰਮੇ ਵਾਲਾ ਵੀ ਹੈ ਰਕਬਾ, ਝੋਨੇ ਵਾਲਾ ਵੀ ਹੈ, ਨਰਮੇ ਵਾਲਾ ਰਕਬਾ ਵੀ। ਅਸੀਂ ਹੁਣ ਵੀ ਜਦੋਂ ਖਲਾਈ ਚੱਲ ਰਹੀ ਸੀ, ਅਸੀਂ ਲਿਖ ਕੇ ਦਿੱਤਾ ਸੀ ਸਾਰੇ ਪਿੰਡਾਂ ਨੇ ਵੀ ਇਹਨੂੰ ਇੱਕ ਦਿਨ ਵਾਸਤੇ ਹੋਰ ਨਾ ਛੱਡਿਆ ਜਾਵੇ, ਸਾਡੀ ਸਾਰੀ ਕੱਸੀ ਸਾਫ਼ ਹੋ ਜਾਊਗੀ। ਲੇਕਿਨ ਸਾਨੂੰ ਸਮਝ ਤੋਂ ਬਾਹਰ ਹੈ ਵੀ ਇਹ ਕਿਸ ਤਰੀਕੇ ਨਾਲ ਪਾਣੀ ਨੂੰ ਛੱਡਿਆ ਗਿਆ ਤੇ ਕਿਸ ਤਰੀਕੇ ਨਾਲ ਇਹ ਕੱਸੀ ਤੋੜੀ ਗਈ ਹੈ। ਸਾਡੇ ਵੀ ਸਮਝ ਤੋਂ ਬਾਹਰ ਹੋ ਗਿਆ ਜੀ।
ਤੁਸੀਂ ਕਹਿੰਦੇ ਵੀ ਸਰਕਾਰੀ ਗਲਤੀ ਕਰਕੇ ਟੁੱਟੀ?
ਸਰਕਾਰੀ ਗਲਤੀ ਕਰਕੇ ਟੁੱਟੀ ਹੈ ਜੀ। ਟਾਈਲਾਂ ਤੇ ਪਾਣੀ 2 ਸਾਲ ਹੋ ਗਏ, ਸਾਡੀਆਂ ਟਾਈਲਾਂ ਤੇ ਪਾਣੀ ਪਹੁੰਚ ਹੀ ਨਹੀਂ ਰਿਹਾ ਜੀ। ਕਿਸੇ ਪਤਾ ਨਹੀਂ ਤਾਂ ਹੁਣ ਇਹ ਕ੍ਰਿਸ਼ਨ ਕੁਮਾਰ ਜੀ ਕੋਲੇ ਕੀ ਡਾਟਾ ਭੇਜ ਰਹੇ ਅਫਸਰ, ਵੀ ਕਿਸ ਤਰੀਕੇ ਨਾਲ ਭੇਜ ਰਹੇ ਵੀ ਇੱਥੇ ਪਾਣੀ ਪੂਰਾ ਹੈ। ਸਾਡੀ ਸਮਝ ਤੋਂ ਬਾਹਰ ਹੈ। ਸਾਡੀ ਬੇਨਤੀ ਇਹ ਹੈ ਵੀ ਸਾਡੇ ਜਿੰਨੇ ਵੀ ਚਾਰਾਂ ਪਿੰਡਾਂ ਦੇ ਜ਼ਿਮੀਂਦਾਰ ਆ, ਤੁਸੀਂ ਉਹਨਾਂ ਨੂੰ ਪੁੱਛੋ ਵੀ ਕਿੰਨਾ ਪਾਣੀ ਲਾਉਂਦੇ ਆ, ਕੌਣ ਕਿੰਨਾ ਪਾਣੀ ਲਾਉਂਦਾ, ਕਿੰਨਾ ਪਾਣੀ ਪਹੁੰਚਦਾ। ਸਾਡੀ ਇਹ ਬੇਨਤੀ ਵੀ ਸਾਡੀ ਆਹ ਆਵਾਜ਼ ਨੂੰ ਕ੍ਰਿਸ਼ਨ ਕੁਮਾਰ ਜੀ ਤੱਕ ਪਹੁੰਚਾਇਆ ਜਾਵੇ। ਕਹਿੰਦੇ ਆ ਵੀ ਉਹ ਪਾਣੀ ਹਰ ਟਾਈਲਾਂ ਤੱਕ ਪਹੁੰਚਾਉਂਦੇ ਆ, ਸ਼ਾਇਦ ਸਾਡੀ ਵੀ ਕੋਈ ਫਰਿਆਦ ਸੁਣ ਲੈਣ।
ਛੋਟੇ ਛੋਟੇ ਜ਼ਿਮੀਂਦਾਰ ਆ, ਤੂੰ ਵੀ ਦੱਸ ਆ ਕੇ ਬਈ ਕਿੰਨੀ ਕਿੰਨੀ ਜ਼ਮੀਨ ਲੈ?
ਕੀ ਆਪਣਾ ਨਾਂ?
ਮੇਰਾ ਨਾਮ ਤਲਵਿੰਦਰ ਸਿੰਘ ਹੈ, ਪਿੰਡ ਕੰਦੂਖੇੜਾ ਦਾ ਵਸਨੀਕ ਹਾਂ ਜੀ ਮੈਂ। ਉੱਥੇ ਮੇਰੇ ਕੋਲ 2.5 ਏਕੜ ਜ਼ਮੀਨ ਹੈ ਜੀ। 2.5 ਸਾਲ ਹੋ ਚੱਲੇ ਆ, ਮੈਂ ਪਾਣੀ ਲਾ ਕੇ ਨਹੀਂ ਵੇਖਿਆ ਜੀ ਨਹਿਰ ਦਾ।
ਜੋ ਵੀ ਮੈਂ ਆਪ ਕਰ ਰਿਹਾ ਜੀ, ਪਾਣੀ ਦੀ ਸਿੰਚਾਈ ਆਪਦੀ ਟਿਊਬਵੈੱਲ ਨਾਲ ਕਰ ਰਿਹਾ, ਉਹ ਇਸ ਟਾਈਮ ਉੱਥੇ ਇੰਨਾ ਬੁਰਾ ਹਾਲ ਹੈ ਜੀ, ਕੋਈ ਵੀ ਫਸਲ ਜਰਮੀਨੇਸ਼ਨ ਕਰਨ ਨੂੰ ਤਿਆਰ ਨਹੀਂ ਹੈਗੀ ਜੀ। ਇਸ ਟਾਈਮ ਮੇਰਾ ਤਾਂ ਜੀ ਇਹ ਕਰਦਾ ਜੀ ਮੈਂ ਫਾਹ ਲੈ ਕੇ ਮਰ ਜਾਵਾਂ। ਬਹੁਤ ਜ਼ਿਆਦਾ ਪਾਣੀ ਮਾੜਾ ਜੀ। ਇਸ ਸਰਕਾਰ ਤੋਂ, ਇਹਨਾਂ ਤੋਂ ਜੀ ਬਹੁਤ ਪਰੇਸ਼ਾਨ ਜੀ। ਕੱਲ ਮੈਂ ਇੱਥੋਂ ਦੀ ਲੰਘਿਆ, ਕੱਲ ਵੀ ਇੱਥੇ 5 ਇੰਚੀ ਪੈਪ ਦੁਪਹਿਰੇ ਹੀ ਲੱਗੀ ਹੋਈ ਸੀ ਜੀ। ਇਹ ਜੀ ਕੱਖਾਂ ਵਾਲੇ ਪਾਈਪਾਂ ਲਾਉਂਦੇ ਆ ਜੀ। ਅਸੀਂ ਬਹੁਤ ਤੰਗ ਆ ਜੀ। ਅਸੀਂ ਬਹੁਤ ਪ੍ਰਸ਼ਾਸਨ ਨੂੰ ਵੀ ਬਹੁਤ ਵਾਰੀ ਆਖਿਆ ਜੀ, ਪਰ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ। ਅੱਗੋਂ ਕਹਿੰਦੇ ਇਦਾਂ ਹੀ ਚੱਲੂਗਾ, ਜਿਵੇਂ ਤੁਸੀਂ ਮਰਜ਼ੀ ਕਰ ਲਓ।
ਕਿਹਨੇ ਕਿਹਾ ਤੁਹਾਨੂੰ?
ਆ ਜੀ ਕਹੀ ਜਾਂਦੇ ਆ ਬਸ, ਜਦੋਂ ਮੁੰਡਿਆਂ ਨਾਲ ਜਾਈਦਾ ਜੀ, ਸਾਰੇ ਜ਼ਿਮੀਂਦਾਰਾਂ ਨੂੰ ਅੱਗੋਂ ਐਂ ਜਵਾਬ ਦਿੰਦੇ ਜੀ ਅਫਸਰ, ਕਹਿੰਦੇ ਐਂ ਚੱਲੂਗਾ ਸਿਸਟਮ।
ਇਹ ਪੱਕੀ ਕਰਾਉਣੀ ਚਾਹੁੰਦੇ ਜੀ?
ਨਹੀਂ। ਨਹੀਂ ਜੀ, ਅਸੀਂ ਦੇਖੋ ਜੀ, ਇੱਕ ਮਿੰਟ, ਅਸੀਂ ਚਾਹੁੰਦੇ ਹਾਂ ਵੀ ਟਾਈਲਾਂ ਤੱਕ ਪਾਣੀ ਪਹੁੰਚੇ। 14 ਕਿਲੋਮੀਟਰ ਲੰਬੀ ਜਾਂ 13 ਕਿਲੋਮੀਟਰ ਲੰਬੀ I think ਇਹ ਹੈਗੀ ਹੈ ਕੱਸੀ। ਇਹ 15 ਕਿਲੋਮੀਟਰ ਲੰਬੀ ਕੱਸੀ ਤੋਂ ਸਾਨੂੰ ਨਾ ਅੱਜ ਤੱਕ ਪਾਣੀ ਆਇਆ ਤੇ ਨਾ ਸਾਨੂੰ ਆਉਣਾ ਹੈ। ਮਹਿਕਮਾ ਇਹਦਾ ਸੋਲੂਸ਼ਨ ਜਿਹੜਾ ਅਸੀਂ ਸਾਡੀ ਵੱਲੋਂ ਬੇਨਤੀ ਇਹੀ ਹੈ ਵੀ ਸਾਡੀ ਉਹ ਜਿਹੜੀ ਪਾਈਪਲਾਈਨ ਵਾਸਤੇ ਇੱਕ ਅਰਜ਼ੀ ਲਾਈ ਹੋਈ ਹੈ ਜੀ ਅਸੀਂ ਵੀ ਸਰਹੰਦ ਫੀਡਰ ਚੋਂ ਸਾਨੂੰ ਇਧਰੋਂ ਪਾਣੀ ਕੱਟ ਕੇ ਸਰਹੰਦ ਫੀਡਰ ਚੋਂ ਆਊਟਲੈਟ ਦੇ ਕੇ ਸਾਨੂੰ ਉਧਰੋਂ ਪਾਣੀ ਦਿੱਤਾ ਜਾਵੇ ਤੇ ਸਾਡੀ ਪਾਣੀ ਦੀ ਕਮੀ ਸ਼ਾਇਦ ਪੂਰੀ ਹੋ ਜਾਵੇ।
ਠੀਕ ਹੈ।
ਠੀਕ ਹੈ ਜੀ, ਇਧਰੋਂ ਸਾਨੂੰ ਪਾਣੀ ਦੀ ਕਮੀ ਜਿਹੜੀ ਅੱਜ ਤੋਂ 2 ਸਾਲ ਹੋ ਗਏ ਸਾਨੂੰ ਪਾਣੀ ਕਦੀ ਪੂਰਾ ਕਰ ਹੀ ਨਹੀਂ ਸਕਿਆ ਮਹਿਕਮਾ।
ਠੀਕ ਹੈ ਜੀ।
ਕਿਉਂਕਿ ਜੇ ਮਹਿਕਮਾ ਪਾਣੀ ਛੱਡਦਾ ਤਾਂ ਪਾਈਪਾਂ ਨਹੀਂ ਆਉਣ ਦਿੰਦੀਆਂ, ਜੇ ਪਾਈਪਾਂ ਆਉਣ ਦਿੰਦੀਆਂ ਤੇ ਕੱਸੀ ਟੁੱਟ ਜਾਂਦੀ ਹੈ ਜੀ। ਬਸ ਇਹੀ ਹੈ ਜੀ।
ਹੁਣ ਜਿਹੜੀ ਕੱਸੀ ਦੀ ਆਪਣੀ ਸਪਲਾਈ ਆ, ਕਿਵੇਂ ਹੋਣੀ ਚਾਹੀਦੀ ਆ? ਪੱਕੀ ਹੋ ਜੇ ਜਾਂ ਗੱਟਿਆਂ ਨਾਲ?
ਨਹੀਂ ਜੀ, ਦੇਖੋ, ਗੱਟਿਆਂ ਮਹਿਕਮੇ ਨੇ ਪੱਕੀ ਵੀ ਕਰਕੇ ਦੇਖੀ ਹੈ ਜੀ। ਠੀਕ ਹੈ, ਮਹਿਕਮੇ ਨੇ ਗੱਟਿਆਂ ਨਾਲ ਵੀ ਚਲਾ ਕੇ ਵੇਖੀ ਹੈ ਜੀ। ਇੱਕ ਜਗ੍ਹਾ ਤੋਂ ਪੱਕੀ ਕਰਦਾ ਮਹਿਕਮਾ, ਦੂਜੀ ਜਗ੍ਹਾ ਤੋਂ ਟੁੱਟ ਜਾਂਦੀ। ਇਹ ਮਹਿਕਮੇ ਦੇ ਵਿੱਚ ਔਨ ਰਿਕਾਰਡ ਹੈ ਜੀ, ਤੁਸੀਂ ਮਹਿਕਮੇ ਨੂੰ ਜਾ ਕੇ ਪੁੱਛੋ।
ਠੀਕ ਹੈ ਜੀ।
ਹਾਂਜੀ।
2 ਸਾਲਾਂ 'ਚ 6000।
ਇਹ ਰਾਤ ਨੂੰ ਪਾਣੀ ਦੀ ਜਿਹੜੀ ਸਪਲਾਈ ਦਾ ਲੈਵਲ ਹੈਗਾ, ਉਹ ਥੱਲੇ ਜਾ ਵੜਦਾ। ਤੇ ਜਦੋਂ ਆਪਾਂ ਇਹਨੂੰ ਚਲਾਉਣ ਦੀ ਫੁੱਲ ਸਪਲਾਈ ਤੇ ਕੋਸ਼ਿਸ਼ ਕਰਦੇ ਹਾਂ, ਪਿੱਛੇ ਕੀ ਜੋ ਜ਼ਮੀਨਾਂ ਉਹ ਕਾਫੀ ਉੱਚੀਆਂ ਹੋਈਆਂ, NSL ਕਾਫੀ ਨੀਵੇਂ ਨੇ, ਪਾਣੀ ਦੇ ਜਿਹੜਾ ਕੱਸੀ ਦਾ ਬੈੱਡ ਆ ਉਹ ਉੱਚਾ ਹੈਗਾ ਜੀ। ਉਹਦੇ ਕਰਕੇ ਜਿਹੜੀ ਪਾਣੀ ਦੀ ਲੇਟਰਲ ਫੋਰਸ ਲੱਗਦੀ ਹੈ ਜੀ, ਉਹਦੇ ਨਾਲ ਕੱਸੀ ਟੁੱਟ ਜਾਂਦੀ ਹੈ।
ਕੱਸੀ ਗਲਤ ਬਣੀ ਵੀ ਪਹਿਲਾਂ ਹੀ?
ਨਹੀਂ, ਕੱਸੀ ਆਪਾਂ ਗਲਤ ਨਹੀਂ ਕਹਿ ਸਕਦੇ, ਜਿਵੇਂ ਜ਼ਮੀਨਾਂ ਦੇ ਲੈਵਲ ਕਾਫੀ ਨੀਵੇਂ ਆ ਜੀ ਪਿੱਛੇ। ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ ਪਹਿਲਾਂ ਲੈਵਲ ਉੱਚੇ ਸੀ, ਬਾਅਦ ਚ ਉਹਨਾਂ ਨੇ ਮਿੱਟੀ ਚੁਕਾ ਲਈ।
ਇਹ ਵੈਸੇ ਪੁਰਾਣੀ ਬਣੀ ਹੋਈ ਕਿ ਨਹੀਂ?
ਇਹ ਬਣੀ ਹੈ ਜੀ 2015-16 ਚ ਬਣੀ ਵੀ ਹੈ ਜੀ ਇਹ ਕੱਸੀ। ਹਾਂਜੀ।
ਹੁਣ ਕੋਈ ਕਹਿ ਰਿਹਾ ਵੀ ਸਫਾਈ ਹੋ ਰਹੀ ਸੀ, ਪਾਣੀ ਛੱਡ
ਨਹੀਂ, ਉਹ ਆਪਣੇ ਜਿਹੜਾ ਪਾਣੀ ਛੱਡਿਆ ਗਿਆ ਜੀ, ਉਹ ਈਵਨਿੰਗ ਛੱਡਿਆ ਗਿਆ ਜੀ, ਜਦੋਂ ਨਰੇਗਾ ਬਾਹਰ ਆ ਜਾਂਦੀ ਹੈ, 5, 5:30 ਵਜੇ ਛੱਡਿਆ ਗਿਆ ਜੀ ਉਹ ਪਾਣੀ।
ਪਾਣੀ ਪਹੁੰਚਦਾ ਟਾਈਲਾਂ ਤੇ ਕੱਸੀ ਤਾਂ ਨਹੀਂ ਸਹੀ ਬਣੀ।
ਪਹਿਲਾਂ ਵੱਡੀ ਕੱਸੀ ਸੀ।
ਕਹਿ ਰਹੇ ਸਫਾਈ ਹੋ ਜਾਂਦੀ, ਇੱਕ ਅੱਧਾ ਦਿਨ ਰੁਕ ਜਾਂਦਾ, ਕੋਈ ਇਹ ਜਾਂ ਕੋਈ?
ਬਿਲਕੁਲ ਜੀ, ਆਪਣੀ ਇਹ ਕੋਸ਼ਿਸ਼ ਰਹੀ ਸੀ, ਆਪਾਂ ਵੀ ਪਿੰਡ ਵਾਲਿਆਂ ਤੋਂ ਲਿਖਵਾਇਆ ਸੀਗਾ, ਪਰ ਉਸ ਚੀਜ਼ ਦਾ ਹੁਣ ਜਦੋਂ ਆਪਣੇ ਅਸਰ ਨਹੀਂ ਪਿਆ ਹੈਗਾ, ਠੀਕ ਹੈ ਜੀ, ਵੀ ਕਨਸਟੈਂਟ ਪ੍ਰੈਸ਼ਰ ਸੀਗਾ ਸਾਡੇ ਮਹਿਕਮੇ ਦੇ ਉੱਤੇ ਵੀ ਪਾਣੀ ਛੱਡੋ, ਤੁਸੀਂ ਲੋਕਾਂ ਦੀਆਂ ਜ਼ਮੀਨਾਂ ਸੁਕਾ ਰਹੇ ਹੋ। ਹੁਣ ਦੇਖੋ ਜੀ, ਜੇ ਪਾਣੀ ਦੀ ਡਿਮਾਂਡ ਹੁੰਦੀ, ਸਾਰੇ ਮੋਘੇ ਚੱਲਦੇ ਹੁੰਦੇ, ਸਾਰੇ ਬੰਦੇ ਪਾਣੀ ਯੂਟਿਲਾਈਜ਼ ਕਰ ਰਹੇ ਹੁੰਦੇ, ਇਹ ਕੱਸੀ ਥੋੜੀ ਟੁੱਟਣੀ ਸੀ। ਇੰਨਾ ਕੱਸੀ ਤੇ ਟੇਲਾਂ ਕੋਲੇ ਆ ਕੇ ਇੰਨਾ ਲੈਵਲ ਥੋੜੀ ਪਾਣੀ ਦਾ ਹੋਣਾ ਸੀਗਾ ਜੀ।
ਹੈ ਕਿਹੜੀ ਬ੍ਰਾਂਚ ਦੀ ਕੱਸੀ?
ਇਹ ਕੱਖਾਂ ਵਾਲੀ ਡਿਸਟ੍ਰੀਬਿਊਟਰੀ ਹੈ ਜੀ।
ਕਿੰਨਾ ਕੁ ਬੁਰਜੀ ਪੈਂਦੀ?
ਇਹ 23,700 ਬੁਰਜੀ ਹੈ ਜੀ। ਹਾਂਜੀ।
ਕਿੰਨਾ ਕੁ ਰਕਬਾ ਆ ਜਾਂਦਾ ਕੱਸੀ?
ਕੱਸੀ 'ਚ ਜੀ ਆਪਣੇ ਲਗਭਗ 6 ਤੋਂ 7000 ਕਿੱਲਾ ਇਹਦੇ ਅੰਡਰ ਹੈਗਾ ਜੀ। ਜਿਹੜੀ ਇਹ ਨਵੀਂ ਕੱਸੀ ਪ੍ਰਪੋਜ਼ ਕਰ ਰਹੇ ਆ, ਜੋ ਕਿ ਅਸੀਂ ਮਤਲਬ ਕਿ ਪ੍ਰਪੋਜ਼ਲ ਭੇਜੀ ਹੋਈ ਆ, ਉਹਦੇ 'ਚ 3300 ਕਿੱਲਾ ਅਸੀਂ ਉਸ ਕੱਸੀ 'ਚ ਕੱਢ ਦਿੱਤਾ। ਹਾਂਜੀ।
ਉਹ ਕਦੋਂ ਤੱਕ?
ਸਰਹੰਦ ਫੀਡਰ ਤੋਂ
ਉਹ ਤਾਂ ਜੀ ਹੁਣ ਤੁਹਾਨੂੰ ਹੈੱਡ ਆਫਿਸ ਤੋਂ ਪਤਾ ਕਰਨਾ ਪਊਗਾ ਜੀ ਉਹਦਾ।
ਸਰਹੰਦ ਫੀਡਰ ਨਾਲ ਜੋੜਨੀ ਹੈ ਉਹਦੇ?
ਹਾਂਜੀ, ਉਹ ਸਰਹੰਦ ਫੀਡਰ ਦੀ 4,15,000 ਬੁਰਜੀ ਤੋਂ ਨਿਕਲਣੀ ਹੈ ਜੀ।
ਕਿੰਨੇ ਕਿਲੋਮੀਟਰ ਲੰਬੀ ਹੋਊਗੀ ਉਹ?
ਉਹ ਤੁਸੀਂ ਲਾ ਲਓ ਜੀ 15,000 ਫੁੱਟ ਉਹਦੀ ਲੰਬਾਈ ਹੈਗੀ ਹੈ ਜੀ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਭੁੱਲਰ ਵਾਲੇ ਦਾ ਪੁਲ ਟਪਾ ਕੇ ਹੀ ਗਾਂਹ ਲੈ ਕੇ ਜਾਈਏ ਉਸ ਨੂੰ, ਕਿਉਂਕਿ ਹਾਂਜੀ, ਕੱਲ ਵੀ ਇੱਥੇ ਲੀਕੇਜ ਹੋਈ ਸੀ, ਅਸੀਂ ਮੌਕੇ ਤੇ ਸੰਭਾਲ ਲਈ ਉਹ। ਫਿਰ ਇਹ ਰਾਤ ਨੂੰ ਜੋ ਹੋਇਆਗਾ ਜੀ, ਜੋ ਹੋਇਆ।
ਇਹ ਕਦੋਂ ਤੱਕ ਹੁਣ ਮੰਨ ਲਓ ਤੁਹਾਡਾ ਕੰਮ ਕੰਪਲੀਟ ਕਰਕੇ ਪਾਣੀ ਛੱਡੋਗੇ?
ਅਸੀਂ ਤਾਂ ਜੀ ਪਰਸੋਂ ਤਾਈਂ ਕੰਪਲੀਟ ਕਰਨੀ ਹੈ ਜੀ, ਇਹ ਸਾਡਾ ਟਾਰਗੇਟ ਆ। ਤੇ ਜੇ ਅਸੀਂ ਇੱਟਾਂ ਦੇ ਇੱਥੇ ਲਾਈਨਿੰਗ ਕਰਵਾਵਾਂਗੇ, ਫਿਰ ਹੋ ਸਕਦਾ ਥੋੜਾ ਜਿਹਾ ਟਾਈਮ ਵੱਧ ਲੱਗ ਜੇ।
ਪਾਣੀ ਕਦੋਂ ਤੱਕ ਮੰਨ ਲਓ ਆਉਣ ਦੀ ਸੰਭਾਵਨਾ?
ਪਾਣੀ ਤੁਸੀਂ ਲਾਓ ਜੀ, ਆਪਾਂ ਅੱਜ ਫਰਾਈਡੇ ਆ, ਆਪਾਂ ਸੰਡੇ ਨੂੰ ਸ਼ਾਮ ਨੂੰ ਆਪਣਾ ਟਾਰਗੇਟ ਹੋਊਗਾ। ਕੱਲ ਵੀ ਪਾਣੀ ਜੀ ਫੁੱਲ ਆਪਾਂ ਉਹ ਕੀਤਾਗਾ। ਕੱਲ ਤੁਸੀਂ ਟੇਲ ਕੱਲ ਦੀ ਚੈੱਕ ਕਰਿਓ, ਤੇ ਮੈਂ ਕੱਲ ਵੀਡੀਓ ਵੀ ਬਣਾ ਕੇ ਲਿਆਇਆ, ਮੋਗੇ ਕੱਲ ਫੁੱਲ ਚੱਲ ਰਹੀ ਸੀ ਸਾਰੇ ਟੇਲਾਂ ਤੇ।